Sarbjit sangrurvi ਦੀ ਰਚਨਾ। ਮਿਲਿਆ ਏ ਕੀ ਤੈਨੂੰ ਸੰਗਰੂਰ ਵੀ ਉਜਾੜ ਕੇ, ਸੰਗਰੂਰ ਵੀ ਉਜਾੜ ਕੇ। ਮਿਲਿਆ ਏ ਕੀ ਤੈਨੂੰ ਸੰਗਰੂਰ ਵੀ ਉਜਾੜ ਕੇ, ਸੰਗਰੂਰ ਵੀ ਉਜਾੜ ਕੇ। ਨੈਣੋਂ ਜੋਤੀ ਖੋਈ ਤੂੰ, ਨੈਣੋਂ ਜੋਤੀ ਖੋਈ ਤੂੰ, ਜੋਤੀਏ ਤੂੰ ਮੈਨੂੰ ਸਾੜ ਕੇ, ਜੋਤੀਏ ਤੂੰ ਮੈਨੂੰ ਸਾੜ ਕੇ। ਇਸ਼ਕ ਕੀਤਾ ਉੱਪਲ ਨੇ, ਇਸ਼ਕ ਕੀਤਾ ਉੱਪਲ ਨੇ, ਨਾ ਕਰਿਆ ਗੁਨਾਹ ਏ, ਨਾ ਕਰਿਆ ਗੁਨਾਹ ਏ। ਹੰਝੂ ਨੇ ਗਵਾਹ ਮੇਰੇ, ਗਵਾਹ ਮੇਰਾ ਸਾਹ ਏ, ਗਵਾਹ ਮੇਰਾ ਸਾਹ ਏ। ਹੰਝੂ ਨੇ ਗਵਾਹ ਮੇਰੇ, ਗਵਾਹ ਮੇਰਾ।